ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਆਦੇਸ਼ ਕੀਤਾ ਵਾ ਕਿ ਸ਼ਹੀਦੀ ਦਿਹਾੜੇ ਦੇ ਵਿੱਚ ਕੋਈ ਮਿੱਠਾ ਪਕਵਾਨ ਨਹੀਂ ਪੱਕੇਗਾ, ਕੋਈ ਸਪੈਸ਼ਲ ਆਈਟਮ ਨਹੀਂ ਬਣੇਗੀ। ਹੁਣ ਅੱਜ ਜਦੋਂ ਜਿੱਤਣਗੇ ਕੀ ਕੁਛ ਹੋਏਗਾ ਉਹਦੇ ਵਿੱਚ? ਢੋਲ ਵੀ ਚੱਲਣਗੇ, ਨੱਚਣਗੇ ਵੀ, ਟੱਪਣਗੇ ਵੀ, ਆਤਿਸ਼ਬਾਜ਼ੀ ਵੀ ਚੱਲੇਗੀ, ਮਠਿਆਈਆਂ ਵੀ ਚੱਲਣਗੀਆਂ।
ਕੌਂਸਲਰਾਂ ਦਾ ਹੱਥ ਫੜ ਕੇ ਪੁੱਛੀਏ ਵੀ ਚਾਰ ਸਾਹਿਬਜ਼ਾਦੇ ਦੇ ਨਾਂ ਦੱਸੋ, ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸ ਦੱਸੋ।
ਚਾਹੀਦਾ। ਇਹਨਾਂ ਨੂੰ ਕਿੱਥੋਂ ਪਤਾ ਹੈਗਾ ਇਤਿਹਾਸ? ਇਹਨਾਂ ਨੂੰ ਸਿਰਫ ਇਹ ਪਤਾ ਹੈਗਾ ਕਿ ਸਾਡੇ ਖਿਲਾਫ ਖਲੋਤਾ ਕੌਣ ਹੈ, ਕਾਂਗਰਸ ਦਾ ਕੌਣ ਖਲੋਤਾ ਹੈ, ਅਕਾਲੀ ਦਲ ਦਾ ਕੌਣ ਖਲੋਤਾ ਹੈ, ਆਪ ਦਾ ਕੌਣ ਖਲੋਤਾ ਹੈ, ਆਜ਼ਾਦ ਕੌਣ ਖਲੋਤਾ ਹੈ।
ਇਸ ਦੇਸ਼ ਵਿੱਚ ਆਜ਼ਾਦੀ ਦਾ ਹੋਕਾ ਦਿੱਤਾ ਕਿੰਨੇ? ਉਹਨਾਂ ਦੇ ਪਰਿਵਾਰ ਦਾ ਅੱਜ ਸ਼ਹੀਦੀ ਦਿਹਾੜਾ ਭਾਜੀ, ਜਾਂ ਸ਼ਹੀਦੀ ਹਫ਼ਤਾ ਚੱਲ ਰਿਹਾ। ਉਹਨਾਂ ਨੂੰ ਭੁੱਲ ਕੇ ਆਪਾਂ ਉਹਨਾਂ ਦੀ ਦੇਣ ਮਨਾਉਣ ਡਏ। ਉਹ ਤਾਂ 15 ਦਿਨ ਹੋ ਗਏ ਭੁੰਜੇ ਸੌਣ ਡਏ ਤੇ ਇੱਥੇ 15 ਦਿਨ ਹੋ ਗਏ ਦਾਰੂ ਚੱਲਣ ਡਈ।
ਅੰਮ੍ਰਿਤਸਰ ਦੀ ਗੱਲ ਕਰਦੇ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸੰਗਤਾਂ ਦਰਸ਼ਨ ਕਰਨ ਪਹੁੰਚੀਆਂ ਹੋਈਆਂ। ਕੌਂਸਲਰਾਂ ਇੱਕ ਪਾਸੇ ਘਰ ਸ਼ਰਾਬਾਂ ਦੀਆਂ ਪੇਟੀਆਂ ਮੰਗਾ ਰਹੀਆਂ ਕਿ ਕਿਹੜਾ ਜਿੱਤੇਗਾ, ਢੋਲ ਵਾਲਾ ਬੁਲਾਈਏ, ਹਲਵਾਈ ਲਾਈਏ।
ਨਾਮ ਹੈ ਖਾਲਸਾ ਕਾਲਜ, ਪਜਾਮਾ ਕੁੜਤਾ ਦਾ ਬੈਨ, ਤੁਹਾਡੀ ਡਰੈਸ ਹੀ ਬੈਨ, ਪੰਜਾਬੀ ਜੁੱਤੀ ਬੈਨ।
ਲੰਬੇ ਸਮੇਂ ਬਾਅਦ ਐਮਸੀ ਦੀਆਂ ਚੋਣਾਂ ਹੋਣ ਜਾ ਰਹੀਆਂ। ਅੱਜ ਕਿਤੇ ਨਾ ਕਿਤੇ 400 ਦੇ ਕਰੀਬ ਕੌਂਸਲਰ ਹੈ ਅੰਮ੍ਰਿਤਸਰ ਦੇ ਵਿੱਚ, ਉਹਨਾਂ ਚੋਂ 85 ਕੌਂਸਲਰ ਦੇ ਹੱਥ ਜਿਹੜੀ ਹੈ ਜਿੱਤ ਆਏਗੀ। ਪਰ ਕਿਤੇ ਨਾ ਕਿਤੇ ਸਵਾਲ ਇਹ ਖੜੇ ਹੁੰਦੇ ਆ ਕਿ ਇਹਨਾਂ ਸ਼ਹੀਦੀ ਦਿਨਾਂ ਦੇ ਵਿੱਚ, ਅੱਜ ਸਰਸਾ ਨਦੀ ਤੇ ਵਿਛੋੜਾ ਹੋਇਆ ਪਰਿਵਾਰ ਦਾ, ਉਹ ਦਿਨਾਂ ਦੇ ਵਿੱਚ ਕਿ ਸਾਨੂੰ ਕਿਤੇ ਨਾ ਕਿਤੇ ਇਹ ਇਲੈਕਸ਼ਨਾਂ ਰੱਖਣੀਆਂ ਜ਼ਰੂਰੀ ਸੀਗੀਆਂ। ਸਭ ਅੰਮ੍ਰਿਤਸਰ ਦੇ ਵਿੱਚ ਆਉਂਦੇ ਆ, ਰੋਡ ਸ਼ੋਅ ਕਰਦੇ ਆ, ਪਰ ਕਿਤੇ ਵੀ ਸ਼ਹੀਦੀ ਦਿਨਾਂ ਦੀ ਗੱਲ ਨਹੀਂ ਕਰਦੇ। ਇਸ ਵੇਲੇ ਵਾਰਡ ਨੰਬਰ 65 ਬੂਥ ਨੰਬਰ 9 ਦੇ ਉੱਤੇ ਮੌਜੂਦ ਹੈ, ਜਿੱਥੇ ਗੱਲਬਾਤ ਕਰਾਂਗੇ ਵੋਟਰਸ ਦੇ ਨਾਲ ਕਿ ਉਹ ਕੀ ਸਮਝਦੇ ਆ, ਕੀ ਸੋਚਦੇ ਆ, ਇਹਨਾਂ ਦਿਨਾਂ ਦੇ ਵਿੱਚ ਇਲੈਕਸ਼ਨਾਂ ਰੱਖਣੀਆਂ ਜ਼ਰੂਰੀ ਸੀਗੀਆਂ, ਕਿਉਂਕਿ ਲੰਬੇ ਸਮੇਂ ਬਾਅਦ ਹੋਈਆਂ। ਹਰ ਵਾਰਡ ਕੋਲ ਇੱਕ ਐਸਾ ਕਾਉਂਸਲਰ ਹੋਣਾ ਚਾਹੀਦਾ ਜੋ ਵੋਟਰਸ ਦੀ ਸਮੱਸਿਆ ਦਾ ਹੱਲ ਕਰ ਸਕੇ। ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਭਾਈ ਸਾਹਿਬ ਤੁਹਾਡਾ?
ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਜੀ, ਪਹਿਲਾਂ ਤਾਂ ਮੈਂ ਪੁੱਛਣਾ ਚਾਹੁੰਦਾ, ਅੱਜ ਤਾਂ ਉਤਸ਼ਾਹ ਵੀ ਘੱਟ ਲੱਗ ਰਿਹਾ ਲੋਕਾਂ ਦਾ ਚੋਣਾਂ ਦੇ ਵਿੱਚ, ਹਾਲਾਂਕਿ ਲੰਬੇ ਸਮੇਂ ਬਾਅਦ ਹੋ ਰਹੀਆਂ। ਕਾਰਨ ਕੀ ਸਮਝਦੇ ਹੋ, ਸ਼ਹੀਦੀ ਦਿਨ ਜਾਂ ਫਿਰ ਲੋਕ ਇੰਟਰਸਟ ਲੈਣਾ ਘੱਟ ਗਿਆ ਹੁਣ ਇਹਦੇ ਵਿੱਚ?
ਦੇਖੋ, ਸਭ ਤੋਂ ਵੱਡੀ ਗੱਲ ਇਹ ਕਿ ਪਿਛਲੇ 2.5 ਸਾਲ ਤੋਂ ਜਿਹੜਾ ਵਾ ਨਗਰ ਨਿਗਮ ਦੇ ਵਿੱਚ ਕੋਈ ਕੰਮ ਨਹੀਂ ਸੀ ਹੋ ਰਹੇ। ਚਲੋ ਅਗਰ ਫੈਸਲਾ ਲਿਆ ਗਿਆ ਕਿ ਹੁਣ ਇਲੈਕਸ਼ਨ ਕਰਾਈਏ, ਪਰ ਉਹ ਫੈਸਲਾ ਜਿਹੜਾ ਬਹੁਤ ਗਲਤ ਸਮੇਂ 'ਤੇ ਲਿਆ ਗਿਆ। ਗਲਤ ਸਮਾਂ ਇੱਕ ਬੰਨੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਸ਼ਹੀਦੀ ਦਿਹਾੜੇ ਮਨਾਉਣ ਲਈ ਸੰਗਤ ਜਿਹੜੀ ਫਤਿਹਗੜ੍ਹ ਸਾਹਿਬ ਗਈ ਹੈ, ਨਗਰ ਕੀਰਤਨ ਚੱਲ ਰਹੇ, ਨਗਰ ਕੀਰਤਨਾਂ ਦੇ ਨਾਲ ਸੰਗਤ ਜਾ ਰਹੀ ਹੈ। ਹੁਣ ਸਭ ਤੋਂ ਵੱਡੀ ਗੱਲ ਕਿ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਆਦੇਸ਼ ਕੀਤਾ ਵਾ ਕਿ ਸ਼ਹੀਦੀ ਦਿਹਾੜੇ ਦੇ ਵਿੱਚ ਕੋਈ ਮਿੱਠਾ ਪਕਵਾਨ ਨਹੀਂ ਪੱਕੇਗਾ, ਕੋਈ ਸਪੈਸ਼ਲ ਆਈਟਮ ਨਹੀਂ ਬਣੇਗੀ। ਹੁਣ ਅੱਜ ਜਦੋਂ ਜਿੱਤਣਗੇ ਕੀ ਕੁਛ ਹੋਏਗਾ ਉਹਦੇ ਵਿੱਚ? ਢੋਲ ਵੀ ਚੱਲਣਗੇ, ਨੱਚਣਗੇ ਵੀ, ਟੱਪਣਗੇ ਵੀ, ਆਤਿਸ਼ਬਾਜ਼ੀ ਵੀ ਚੱਲੇਗੀ, ਮਠਿਆਈਆਂ ਵੀ ਚੱਲਣਗੀਆਂ, ਸਭ ਕੁਝ ਹੋਏਗਾ, ਸਭ ਕੁਝ।
ਸ਼ਰਾਬ ਵੀ ਚੱਲੇਗੀ,
ਉਹ ਤਾਂ ਚੱਲਦੀ ਪਈ ਹਫ਼ਤਾ, ਉਹ ਤਾਂ ਪਤਾ ਹੀ ਹੈ ਸਾਨੂੰ, ਹਫ਼ਤਾ ਚੱਲਦੀ ਹੋਈ ਪਈ ਹੈ।
ਸਾਹਿਬ ਨੇ ਰੋਡ ਸ਼ੋਅ ਕੱਢਿਆ ਇੱਥੇ, ਉਹਨਾਂ ਨੇ ਕੋਈ ਉਹਦੇ ਵਿੱਚ ਸ਼ਹੀਦੀ ਦਿਹਾੜੇ ਜਾਂ ਉਹਨਾਂ ਨੂੰ ਇਹ ਨਹੀਂ ਕਿਹਾ ਕਿ ਜਿਨ੍ਹਾਂ ਨੇ ਸ਼ਹੀਦੀ ਦਿੱਤੀ ਉਹਨਾਂ ਨੂੰ ਕੋਟ-ਕੋਟ ਪ੍ਰਣਾਮ ਸਾਹਿਬਜ਼ਾਦਿਆਂ ਨੂੰ। ਕੋਈ ਨਹੀਂ, ਉਹਨਾਂ ਨੇ ਇਹਨਾਂ ਬਾਰੇ ਕੋਈ ਗੱਲ ਨਹੀਂ ਕੀਤੀ। ਉਹਨਾਂ ਨੂੰ ਸਿਰਫ ਇਲੈਕਸ਼ਨ ਦੇ ਨਾਲ, ਇਲੈਕਸ਼ਨ ਦੇ ਨਾਲ ਵੀ ਫਿਰ ਵੀ ਕਿਉਂ? ਜੇ ਅਸੀਂ ਸਰਕਾਰਾਂ ਚੁਣੀਆਂ ਨੇ, ਸਰਕਾਰਾਂ ਆਪਣੇ ਤੌਰ ਦੇ ਉੱਤੇ ਕਿਉਂ ਨਹੀਂ ਫੈਸਲਾ ਲੈਂਦੀਆਂ ਆਪਣਾ? ਕਿ ਆਪਾਂ ਰਿਟਾਂ ਪਾਉਂਦੇ ਨੇ, ਕੋਰਟਾਂ ਦੇ ਵਿੱਚ ਰਿਟਾਂ ਪਾਉਂਦੇ ਆ ਕਿ ਕੋਰਟ ਜੋ ਆਦੇਸ਼ ਕਰੇਗੀ ਉਸੇ ਹਿਸਾਬ ਨਾਲ ਚੱਲੇਗਾ, ਤੇ ਕੋਰਟ ਦੇ ਹਿਸਾਬ ਨਾਲ ਆਪਾਂ ਕਿੰਨਾ ਕਿੰਨਾ ਟਾਈਮ ਲੈ ਜਾਂਦੇ। ਅੱਜ ਜਦੋਂ ਇਲੈਕਸ਼ਨ ਹੋਈ, ਕੋਰਟ ਦੇ ਆਦੇਸ਼ ਦੇ ਨਾਲ ਹੀ ਹੋਈ ਹੈ ਨਾ, ਪਹਿਲਾਂ ਤਾਂ ਨਹੀਂ ਨਾ ਹੋਈ। ਸਰਕਾਰ ਨੇ ਕਿਉਂ ਨਹੀਂ ਕਰਾਈ ਇਲੈਕਸ਼ਨ ਪਹਿਲਾਂ, ਜਦੋਂ ਸਰਕਾਰ ਨੂੰ ਪਤਾ ਕਿ 2 ਸਾਲ ਹੋ ਗਏ ਨੇ, 2.5 ਸਾਲ ਹੋ ਚੱਲੇ, ਨਗਰ ਨਿਗਮ ਦੇ ਵਿੱਚ ਕੋਈ ਫੈਸਲਾ ਨਹੀਂ ਗਿਆ, ਕੌਂਸਲਰ ਨਹੀਂ ਆ ਰਹੇ ਸਾਡੇ। ਤੇ ਅਸੀਂ ਗੱਲ ਕਰੀਏ ਕੌਂਸਲਰ ਚੁਣਨਾ, ਸੁਧਾਰ ਦੀ ਗੱਲ ਕਰਦੇ ਹਾਂ, ਸਭ ਤੋਂ ਵੱਡੀ ਕੂੜੇ ਦੀ ਗੱਲ ਹੈ, ਸਫਾਈ ਦੀ ਗੱਲ ਹੈ। ਤੁਸੀਂ ਕੈਮਰਾ ਮਾਰ ਸਕਦੇ, ਜਿਨ੍ਹਾਂ ਨੇ ਸੁਧਾਰ ਕਰਨਾ ਵਾ ਉਹਨਾਂ ਦੇ ਹੀ ਕੰਧਾਂ ਖਰਾਬ ਕਰ ਛੱਡੀਆਂ, ਬੈਨਰ ਲਾ ਲਾ, ਪੋਸਟਰ ਲਾ ਲਾ, ਉਹਨਾਂ ਨੇ ਕੰਧਾਂ ਖਰਾਬ ਕਰ ਛੱਡੀਆਂ।
ਅੱਛਾ, ਤੁਹਾਨੂੰ ਇੱਕ ਗੱਲ ਦੱਸ ਦਈਏ, ਦਰਸ਼ਕਾਂ ਨੂੰ ਸ਼ਾਇਦ ਇਹ ਚੀਜ਼ ਦਾ ਨਾ ਪਤਾ ਹੋਵੇ। ਪਹਿਲਾਂ ਤਾਂ ਇਹ ਤਸਵੀਰ ਦੇਖ ਸਕਦੇ ਹੋ ਜਿੱਥੇ ਵੋਟ ਪੈ ਰਹੀ ਹੈ ਜਿਸ ਸਕੂਲ ਦੇ ਵਿੱਚ, ਉਸ ਦੇ ਬਾਹਰ ਹੀ ਕੂੜਾ ਪਿਆ ਹੋਇਆ ਹੈ। ਸੁਧਾਰ ਜਲਦੀ ਵਿਖੇਗਾ ਸ਼ਾਇਦ ਸਾਨੂੰ। ਤੇ ਇਹ ਕੰਧਾਂ ਦੇ ਤੁਸੀਂ ਹਾਲ ਦੇਖੋ, ਕਿਸੇ ਵੀ ਪ੍ਰਾਈਵੇਟ ਪ੍ਰਾਪਰਟੀ ਉੱਤੇ ਅਸੀਂ ਕੋਈ ਵੀ ਆਪਣਾ ਸਟੀਕਰ ਜਾਂ ਪ੍ਰਚਾਰ ਨਹੀਂ ਕਰ ਸਕਦੇ। ਹਾਂ, ਲੜੀਆਂ ਲਗਾ ਕੇ ਅਸੀਂ ਗਲੀਆਂ ਬਾਜ਼ਾਰਾਂ ਦੇ ਵਿੱਚ ਆਪਣਾ ਪ੍ਰਚਾਰ ਕਰ ਸਕਦੇ ਹਾਂ, ਪਰ ਕਿਸੇ ਦੀ ਪ੍ਰਾਈਵੇਟ ਪ੍ਰਾਪਰਟੀ ਉੱਤੇ ਕੋਈ ਆਪਣਾ ਬੈਨਰ, ਪੋਸਟਰ ਨਹੀਂ ਲਗਾ ਸਕਦੇ। ਅਗਲਾ ਬੰਦਾ ਕੇਸ ਕਰ ਸਕਦਾ, ਉਹਦੇ ਲਈ ਪਰਮਿਸ਼ਨ ਲੱਗਦੀ ਹੈ। ਕਿ ਕਦੇ ਤੁਸੀਂ ਕੌਂਸਲਰਾਂ ਨੂੰ ਹੱਥ ਫੜ ਕੇ ਪੁੱਛਿਆ ਕਿ ਤੁਹਾਡੇ ਕੋਲ ਇਹਦੀ ਪਰਮਿਸ਼ਨ ਕਿੱਥੇ ਹੈ ਜਾਂ ਜਿਹੜੇ ਪੋਸਟਰ ਲਗਾਉਣ ਆਉਂਦੇ? ਅੱਛਾ, ਲੱਗਦਾ ਨਹੀਂ ਹੈ ਕਿ ਸਰਕਾਰ ਨੇ ਚੋਣਾਂ ਰੱਖਤੀਆਂ ਸ਼ਹੀਦੀ ਦਿਨਾਂ ਦੇ ਵਿੱਚ, ਸਾਡਾ ਫਰਜ਼ ਬਣਦਾ ਕੌਂਸਲਰਾਂ ਦਾ ਹੱਥ ਫੜ ਕੇ ਪੁੱਛੀਏ ਵੀ ਚਾਰ ਸਾਹਿਬਜ਼ਾਦਿਆਂ ਦੇ ਨਾਂ ਦੱਸੋ, ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸ ਦੱਸੋ ਜੀ।
ਅਸੀਂ ਤੇ ਬਿਲਕੁਲ ਚਾਹੀਦਾ। ਇਹਨਾਂ ਨੂੰ ਕਿੱਥੋਂ ਪਤਾ ਹੈਗਾ ਇਤਿਹਾਸ? ਇਹਨਾਂ ਨੂੰ ਸਿਰਫ ਇਹ ਪਤਾ ਹੈਗਾ ਕਿ ਸਾਡੇ ਖਿਲਾਫ ਖਲੋਤਾ ਕੌਣ ਆ, ਕਾਂਗਰਸ ਦਾ ਕੌਣ ਖਲੋਤਾ ਹੈ, ਅਕਾਲੀ ਦਲ ਦਾ ਕੌਣ ਖਲੋਤਾ ਹੈ, ਆਪ ਦਾ ਕੌਣ ਖਲੋਤਾ, ਆਜ਼ਾਦ ਕੌਣ ਖਲੋਤਾ ਹੈ। ਇਹਨਾਂ ਨੂੰ ਇਹ ਪਤਾ ਸਾਡੇ ਖਿਲਾਫ ਖਲੋਤਾ ਕੌਣ, ਹੋਰ ਇਹਨਾਂ ਨੂੰ ਕੁਝ ਨਹੀਂ ਪਤਾ। ਬਾਕੀ ਇਹ ਗੱਲ ਹੈ ਕਿ ਜੋ ਵੀ ਇਸ ਵੇਲੇ ਸਰਕਾਰ ਨੂੰ ਜਿਹੜੇ ਫੈਸਲੇ ਲੈਣੇ ਚਾਹੀਦੇ, ਉਹ ਫੈਸਲੇ ਨਹੀਂ ਲੈ ਰਹੀ ਸਰਕਾਰ। ਹੁਣ ਕਿਸਾਨੀ ਮੁੱਦਾ ਵਾ, ਕਿਸਾਨ ਜਿਹੜੇ ਨੇ ਉੱਥੇ ਬੈਠੇ ਹੋਏ ਨੇ, ਚਲੋ ਸਾਡੇ ਵਿੱਚੋਂ ਵੀ ਕਈ ਕਿਸਾਨ ਹੋਣਗੇ, ਕਿਉਂ ਨਹੀਂ ਵੋਟ ਪਰਸੈਂਟ ਹੋ ਰਹੀ ਇੰਨੀ? ਮੇਰਾ ਖਿਆਲ ਇਸ ਵੇਲੇ ਤੱਕ ਕੀ ਟਾਈਮ ਹੋ ਚੱਲਿਆ, ਮੇਰਾ ਖਿਆਲ 25% ਵੋਟ ਵੀ ਨਹੀਂ ਪੂਲ ਹੋਈ ਹੋਊਗੀ ਇਸ ਵੇਲੇ ਤੱਕ। ਕਿਉਂ ਨਹੀਂ ਵੋਟ ਪੋਲੀ? ਲੋਕਾਂ ਦਾ ਸਰਕਾਰ ਤੋਂ, ਜਿਹੜਾ ਨੇਤਾਵਾਂ ਤੋਂ ਉਤਸ਼ਾਹ ਉੱਠਦਾ ਜਾ ਰਿਹਾ, ਖਤਮ ਹੋ ਜਾ ਰਿਹਾ ਉਹਨਾਂ ਦਾ ਕਿ ਜੋ ਵਾਅਦੇ ਕੀਤੇ ਨੇ ਉਹ ਪੂਰੇ ਨਹੀਂ ਹੁੰਦੇ, ਅਸੀਂ ਆਹ ਵਾਅਦਾ ਕਰ ਲਿਆ, ਅਸੀਂ ਉਹ ਵਾਅਦਾ ਕਰ ਲਿਆ। ਪਰ ਅਸੀਂ ਇਹ ਕਹਿੰਦੇ ਹਾਂ ਕਿ ਸਰਕਾਰ ਚੁਣੀ ਜਾਂਦੀ ਏ, ਵਾਅਦੇ ਪੂਰੇ ਕਰੇ ਆਪਣੇ ਲੋਕਾਂ ਨੂੰ, ਜਿਹੜਾ ਚੁਣਿੰਦਾ, ਜਿਹੜਾ ਨੁਮਾਇੰਦਾ ਹੀ ਚੁਣਦੇ ਉਹ ਵਿੱਚ ਰਵੇ, ਸਾਡੇ ਦੁੱਖ ਸੁੱਖ ਦੇ ਵਿੱਚ ਭਾਈਵਾਲ ਹੋਵੇ, ਕਿ ਉਹ ਲੋਕਾਂ ਦੀਆਂ ਸਮੱਸਿਆਵਾਂ ਸੁਣੇ, ਸਾਡੀਆਂ ਸਮੱਸਿਆਵਾਂ ਸੁਣੇ ਕਿ ਤੁਹਾਨੂੰ ਕੀ ਸਮੱਸਿਆਵਾਂ ਹੈਗੀਆਂ ਨੇ। ਇਸ ਕਰਕੇ ਅਸੀਂ ਕਹਿੰਦੇ ਕਿ ਧਿਆਨ ਦੇਣਾ ਚਾਹੀਦਾ ਸਰਕਾਰ ਨੂੰ ਜੋ ਵੀ ਹੈਗਾ।
ਕੀ ਨਾਮ ਹੈ ਭਾਈ ਸਾਹਿਬ ਤੁਹਾਡਾ?
ਸਤਿ ਸ਼੍ਰੀ ਅਕਾਲ ਭਾਜੀ, ਮੇਰਾ ਗੁਰਪ੍ਰੀਤ ਸਿੰਘ ਆ ਜੀ।
ਗੁਰਪ੍ਰੀਤ ਸਿੰਘ ਜੀ, ਅੱਜ ਦੇ ਦਿਨ ਬਾਰੇ ਕੀ ਦੇਖਦੇ ਹੋ? ਇੱਕ ਪਾਸੇ ਪਰਿਵਾਰ ਦਾ ਵਿਛੋੜਾ, ਦੂਸਰੇ ਪਾਸੇ ਖੁਸ਼ੀ ਦੀਆਂ ਲਹਿਰਾਂ ਬਣੀਆਂ ਹੋਈਆਂ ਕੌਂਸਲਰਾਂ ਦੇ ਵਿੱਚ ਜੀ।
ਭਾਜੀ ਬਹੁਤ ਗਲਤ ਆ। ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ ਤੁਸੀਂ ਸਮਾਜ ਨੂੰ ਵੰਡਣਾ ਚਾਹੁੰਦੇ ਹੋ? ਹੁਣ ਇੱਕ ਗੱਲ ਆ, ਇਸ ਦੇਸ਼ ਵਿੱਚ ਆਜ਼ਾਦੀ ਦਾ ਹੋਕਾ ਦਿੱਤਾ ਕਿਹਨੇ?
ਉਹਨਾਂ ਦੇ ਪਰਿਵਾਰ ਦਾ ਅੱਜ ਸ਼ਹੀਦੀ ਦਿਹਾੜਾ ਭਾਜੀ, ਜਾਂ ਸ਼ਹੀਦੀ ਹਫ਼ਤਾ ਚੱਲ ਰਿਹਾ, ਉਹਨਾਂ ਨੂੰ ਭੁੱਲ ਕੇ ਆਪਾਂ ਉਹਨਾਂ ਦੀ ਦੇਣ ਮਨਾਉਣ ਡਏ, ਇਹ ਗਲਤ ਨਹੀਂ ਆ? ਫਿਰ ਦੂਜੇ ਪਾਸੇ ਹੁਣੇ ਤੁਹਾਡੀ ਗੱਲ ਸੁਣਦੇ ਮੈਨੂੰ ਯਾਦ ਆ ਗਿਆ, ਇੱਕ ਪਾਸੇ ਅਸੀਂ ਸਿਵਲ ਆ, ਸਿਵਲੀਅਨ ਆ ਅਸੀਂ, ਜਿਹੜੀ ਸਾਡੀ ਫੌਜ ਆ ਨਿਹੰਗ ਸਿੰਘ ਫੌਜ, ਉਹਨਾਂ ਨੂੰ ਉਹਨਾਂ ਦੀ ਇੰਟਰਵਿਊ ਕਰਕੇ ਪੁੱਛੋ ਉਹਨਾਂ ਦੇ ਦਿਲ ਤੇ ਕੀ ਬੀਤਦੀ ਆ ਕਿ ਜਦੋਂ ਇਹਨਾਂ ਦੀ ਹਵਾਈਆਂ ਚੱਲਣਗੀਆਂ, ਇਹਨਾਂ ਦੀਆਂ ਲਲਕਾਰੇ ਵੱਜਣਗੇ, ਜਿੱਤ ਗਿਆ ਜੀ ਜਿੱਤ ਗਿਆ, ਉਹ ਜਦੋਂ ਨਿਹੰਗ ਸਿੰਘਾਂ ਦੇ ਕੰਨ 'ਚ ਪਏਗਾ ਤੇ ਉਹਨਾਂ ਦੀ ਫੀਲ ਕੀ ਆਏਗੀ ਭਾਜੀ, ਉਹਨਾਂ ਦੇ ਦਿਲ ਦੀ ਕੀ ਆਵਾਜ਼ ਹੋਏਗੀ? ਉਹ ਤਾਂ 15 ਦਿਨ ਹੋ ਗਏ ਭੁੰਜੇ ਸੌਣ ਡਏ ਤੇ ਇੱਥੇ 15 ਦਿਨ ਹੋ ਗਏ ਦਾਰੂ ਚੱਲਣ ਡਈ। ਇਸ ਗੱਲ ਦਾ ਜਵਾਬ ਕੌਣ ਦੇਵੇਗਾ ਭਾਜੀ? ਮਤਲਬ ਆਪਾਂ ਸਮਾਜ ਨੂੰ ਪਾੜਨ ਡਏ ਆ ਨਾ, ਫਿਰ ਇਹੀ ਗੱਲ ਆ।
ਇਹ ਗੱਲ ਕਰਦਾ ਤੁਹਾਡਾ ਵੀ ਗੱਚ ਭਰਿਆ ਹੋਇਆ, ਕਿਤੇ ਨਾ ਕਿਤੇ ਕੰਬਦਾ ਸਰੀਰ ਗੱਲ ਕਰਦੇ ਆ ਜੀ।
ਨਹੀਂ ਆ ਭਾਜੀ, ਕਿਉਂ ਨਾ ਹੋਵੇ। ਸਵੇਰੇ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਮੱਥੇ ਤੇ ਲੱਗ ਕੇ ਹੀ ਆਇਆ ਇੱਥੇ। ਸਵੇਰੇ ਉੱਠ ਕੇ ਜੋਤ ਜਗਾ ਕੇ ਚਾਰ ਸਾਹਿਬਜ਼ਾਦਿਆਂ ਦੀ ਅਰਦਾਸ ਕਰਕੇ ਹੀ ਆਇਆ ਕਿ ਉੱਦਾਂ ਹੀ ਤੁਰੇ ਫਿਰਦੇ ਅਸੀਂ। ਤੁਸੀਂ ਅੱਜ ਦਸਤਾਰ ਬੰਨੀ ਹੈ, ਮੈਂ ਬੰਨੀ ਹੈ, ਭਾਜੀ ਨੇ ਬੰਨੀ ਹੈ, ਉਹਨਾਂ ਦੀ ਦੇਣ ਹੀ ਆ। ਤੇ ਉਹਨਾਂ ਨੂੰ ਭੁੱਲ ਗਏ ਆਪਾਂ ਇਹ ਵੋਟਾਂ, ਇਹ ਹਾਹਾਕਾਰ, ਪਟਾਕੇ। ਸ਼ਾਮ ਨੂੰ 5 ਵਜੇ ਤੁਸੀਂ ਇੰਟਰਵਿਊ ਕਰ ਲਿਓ ਕਿਸੇ ਦੀ, ਇਹਨਾਂ ਕੋਲ ਗੱਲ ਕਰਨ ਦਾ ਵੇਲ ਨਹੀਂ ਹੋਣਾ। ਕਿਉਂ ਨਹੀਂ ਹੋਣਾ? ਕਿਉਂਕਿ ਆਪਾਂ ਜਿੱਤ ਗਏ। ਭਾਜੀ ਇਹ ਕਿਹੜੀ ਜਿੱਤ ਆ? ਇਹ ਜਿੱਤ ਦਾ ਪੈਰ ਕਿੱਥੇ ਰੱਖਿਆ ਜਾ ਰਿਹਾ ਇਹ ਵੀ ਦੇਖੋ ਨਾ। ਇਹਦਾ ਰਿਜ਼ਲਟ ਭਾਜੀ ਮਾੜੇ ਹੀ ਮਾੜੇ ਆ, ਚੰਗੇ ਨਹੀਂ ਆਉਣਗੇ।
ਕਹਿੰਦੇ ਫਿਰ ਰੱਬ ਜਦੋਂ ਮਾਰਦਾ ਤਾਂ ਮੱਤ ਹੀ ਮਾਰਦਾ, ਫਿਰ ਸ਼ਾਇਦ ਰੱਬ ਬੰਦੇ ਨੂੰ ਸਿੱਧਰਾ ਕਰ ਦਿੰਦਾ ਜੀ।
ਭਾਜੀ ਇੱਕ ਮੈਂ ਨਾ ਤੁਹਾਡੇ ਚੈਨਲ 'ਤੇ ਗੱਲ ਕਹਿਣਾ ਚਾਹੁੰਦਾ, ਲੋਕੀ ਕਹਿੰਦੇ ਪੰਜਾਬ ਦਾ ਨੁਕਸਾਨ ਹੋ ਜਾਊਗਾ, ਭਾਜੀ ਹੋ ਚੁੱਕਾ, ਹੋ ਨਹੀਂ ਜਾਏਗਾ। ਮੁੱਦਾ ਇਹ ਹੈ ਕਿ ਰਿਕਵਰ ਕਿੱਦਾਂ ਹੋਏਗਾ। ਜੇ ਆਪਾਂ ਇੱਥੋਂ ਰਿਕਵਰ ਕਰ ਲਈਏ ਨਾ ਤਾਂ ਵੀ ਬੈਟਰ। ਇਹ ਰਿਕਵਰ ਹੋਣ ਦੀ ਸਟੇਜ ਵੀ ਟੱਪ ਰਿਹਾ, ਇਹ ਮੁੜ ਕੇ ਰਿਕਵਰ ਵੀ ਨਹੀਂ ਹੋਣਾ ਜੋ ਤੁਸੀਂ ਹਾਲਾਤ ਦੇਖ ਰਹੇ ਹੋ। ਬਾਕੀ ਰਹੀ ਗੱਲ ਇਲੈਕਸ਼ਨ ਦੀ, ਕਾਉਂਸਲਰ ਦੀ, ਇਹ ਭਾਜੀ ਇੱਕ ਮੈਸੇਂਜਰ ਨੇ, ਡਿਸਾਈਡ ਜੋ ਡਿਸੀਜਨ ਮੇਕਰ ਆ ਉਹ ਸਰਕਾਰ ਆ, ਠੀਕ ਆ ਜੀ। ਇਹ ਹੁਣ ਇੱਥੇ 4 ਉਮੀਦਵਾਰ ਨੇ ਭਾਜੀ, ਕੋਈ ਆਪਣਾ ਚਾਚਾ, ਕੋਈ ਭਰਾ ਆ, ਕੋਈ ਤਾਇਆ, ਸਾਰੇ ਇੱਕੋ ਹੀ ਵਾਰਡ ਚੋਂ ਨੇ। ਆਪਾਂ ਸਾਰਿਆਂ ਦੇ ਗੋਡੀ ਹੱਥ ਲਾਉਂਦੇ ਹਾਂ। ਤੇ ਜੇ ਇਹਨਾਂ ਦੀ ਗੱਲ ਚੰਗੀ ਤਰ੍ਹਾਂ ਉੱਤੇ ਤੱਕ ਸੁਣੀ ਜਾਵੇ, ਗ੍ਰਾਂਟ ਆ ਜੇ, ਕੰਮ ਆਪੇ ਹੋ ਜਾਣਗੇ। ਬਾਕੀ ਇਹ ਵਾਈਸ ਵਰਸਾ ਭਾਜੀ, ਜੇ ਸਾਡੀ ਵੀ ਇਮਾਨਦਾਰੀ ਬਹੁਤ ਮਾਇਨੇ ਰੱਖਦੀ ਆ ਹਰ ਗੱਲ ਵਿੱਚ। ਬਾਕੀ ਦੇਖੋ ਇਹ ਸ਼ਾਮੀ ਕੀ ਕਰਦੇ ਹੁਣ।
ਜੇ ਮੈਂ ਗੱਲ ਕਰਾਂ ਅੱਜ ਦੇ ਦਿਨ ਸਾਰੇ ਫਤਿਹਗੜ੍ਹ ਸਾਹਿਬ ਪਹੁੰਚੇ ਹੋਣਗੇ, ਸਰਸਾ ਨਦੀ ਤੇ ਪਹੁੰਚੇ ਹੋਣਗੇ, ਜਾਂ ਜੋ ਨਹੀਂ ਜਾ ਸਕੇ ਨੇੜਲੇ ਗੁਰਦੁਆਰੇ 'ਚ ਪਹੁੰਚੇ ਹੋਣਗੇ। ਅੰਮ੍ਰਿਤਸਰ ਦੀ ਗੱਲ ਕਰ ਲਈਏ, ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਸੰਗਤਾਂ ਦਰਸ਼ਨ ਕਰਨ ਪਹੁੰਚੀਆਂ ਹੋਈਆਂ। ਕੌਂਸਲਰਾਂ ਇੱਕ ਪਾਸੇ ਘਰ ਸ਼ਰਾਬਾਂ ਦੀਆਂ ਪੇਟੀਆਂ ਮੰਗਾ ਰਹੀਆਂ ਕਿ ਕਿਹੜਾ ਜਿੱਤੇਗਾ, ਢੋਲ ਵਾਲਾ ਬੁਲਾਈਏ, ਹਲਵਾਈ ਲਾਈਏ। ਉਹ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਹਿਰਦੇ ਵਲੂੰਧਰਨ ਵਾਲੀ ਗੱਲ ਹੈ ਜੀ?
ਬਾਬਾ ਜੀ ਤੁਸੀਂ ਨਾਂ ਲਿਆ ਫਤਿਹਗੜ੍ਹ ਸਾਹਿਬ ਦਾ, ਅਨੰਦਪੁਰ ਸਾਹਿਬ ਦਾ, ਇਹਨਾਂ ਦੇ ਪੜਦਾਦਾ ਜੀ ਕੌਣ ਸੀ?
ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ, ਉਹ ਕਿੱਥੇ ਰਹਿੰਦੇ ਆ? ਅੰਮ੍ਰਿਤਸਰ। ਅਸੀਂ ਤੇ ਅਜੇ ਵੀ ਕਹਿੰਦੇ ਉਹ ਰਹਿੰਦੇ ਆ, ਉਹ ਗਏ ਥੋੜ੍ਹੀ ਨਾ, ਉਹ ਤੇ ਅਜੇ ਵੀ ਇੱਥੇ ਹੀ ਨੇ ਨਾ। ਤੇ ਉਹ ਕਿੱਥੇ ਨੇ? ਅੰਮ੍ਰਿਤਸਰ। ਉਹਨਾਂ ਦੇ ਪੜਪੋਤਰਿਆਂ ਦੀ ਸ਼ਹੀਦੀ ਦਾ ਦਿਹਾੜਾ ਭਾਜੀ, ਤੁਸੀਂ ਸੋਚ ਕੇ ਤਾਂ ਵੇਖੋ, ਫੀਲ ਤਾਂ ਲਓ। ਜੇ ਜਿਨ੍ਹਾਂ ਦੇ ਪੜਪੋਤਰਿਆਂ ਦੀ ਸ਼ਹੀਦੀ ਹਫ਼ਤਾ ਚੱਲ ਰਿਹਾ ਤੇ ਉਹ ਉਸੇ ਦਰਬਾਰ ਸਾਹਿਬ ਲਾਗੇ ਜਲੂਸ ਨਿਕਲਦਾ ਜਿਹਦੇ ਪਟਾਕੇ ਵੀ ਚੱਲਣ, ਤੇ ਫੀਲ ਤਾਂ ਕਰੋ। ਫਿਰ ਕਹਿੰਦੇ ਬਿਮਾਰੀਆਂ ਆਉਂਦੀਆਂ, ਫਿਰ ਇੰਝ ਇਹੋ ਕੁਛ ਹੀ ਹੋਣਾ, ਕੀ ਨਹੀਂ ਹੋਣਾ। ਇਹ ਮੈਂ ਇੱਕ ਸਵਾਲ ਆ ਭਾਜੀ ਸਾਰੇ ਅੰਮ੍ਰਿਤਸਰ ਦੇ ਕੌਂਸਲਰਾਂ ਨੂੰ, ਇੱਕ ਤੁਸੀਂ ਰਿਪੀਟ ਜ਼ਰੂਰ ਕਰਿਓ ਜੇ ਕਿਸੇ ਦੀ ਇੰਟਰਵਿਊ ਲਓਗੇ, ਇਹਨਾਂ ਨੂੰ ਪੁੱਛੋਗੇ ਅਕਾਲ ਤਖਤ ਸਾਹਿਬ ਸਵੇਰੇ ਜਾ ਕੇ ਅਰਦਾਸ ਕੀਤੀ ਕਿ ਮਹਾਰਾਜ ਤੁਹਾਡੇ ਰਾਜ ਦੇ ਵਿੱਚ ਅਸੀਂ ਖੜ੍ਹੇ ਹੋਣ ਲੱਗੇ ਹਾਂ ਤੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਿਓ, ਤੁਹਾਡਾ ਰਾਜ ਤੁਹਾਡਾ ਮੈਸੇਜ ਅਸੀਂ ਲੋਕਾਂ 'ਚ ਦੇਵਾਂਗੇ, ਕੀਤੀ? ਤੇ ਜੇ ਭਾਜੀ ਕਰਕੇ ਨਹੀਂ ਤੁਰੇ ਤੇ ਜਦੋਂ ਜਿੱਤਾਂਗੇ ਉਹਨਾਂ ਅਨੁਸਾਰ ਚੱਲਾਂਗੇ? ਕਦੀ ਨਹੀਂ ਚੱਲਾਂਗੇ।
ਜਦ ਸੂਬੇ ਦੀ ਕਚਹਿਰੀ ਲੱਗਦੀ ਹੈ, ਸਾਹਿਬਜ਼ਾਦਿਆਂ ਨੂੰ ਛੋਟੇ ਬੂਹੇ ਥਾਣੀ ਲੰਘਾਇਆ ਜਾਂਦਾ ਤਾਂ ਜੋ ਸਿਰ ਝੁਕਾ ਕੇ ਆਉਣ, ਫਿਰ ਵੀ ਸਾਹਿਬਜ਼ਾਦੇ ਸਿਰ ਨਹੀਂ ਝੁਕਾਉਂਦੇ, ਦੱਸਦੇ ਆ ਸਾਡੀ ਦਸਤਾਰ ਦਾ ਮੁੱਲ ਕੀ ਹੈ। ਉਹਨਾਂ ਦੀ ਦਿੱਤੀ ਦਸਤਾਰ ਅੱਜ ਅਸੀਂ ਇਲੈਕਸ਼ਨਾਂ 'ਚ ਪ੍ਰਚਾਰ ਕਰਦੇ ਫਿਰਦੇ ਹਾਂ, ਲੱਗਦਾ ਨਹੀਂ ਸਾਨੂੰ ਸਮਾਗਮ ਕਰਾ ਦੇਣਾ ਚਾਹੀਦਾ ਸੀ, ਬੱਚੇ ਇਤਿਹਾਸ ਯਾਦ ਰੱਖ ਲੈਂਦੇ?
ਭਾਜੀ ਕਿਸੇ ਵੀ, ਮੈਂ ਪਾਰਟੀ ਦਾ ਨਾਂ ਨਹੀਂ ਲੈਣਾ, ਕਿਸੇ ਵੀ ਅਹੁਦੇਦਾਰ ਦੀ ਡਿੱਕੀ ਖੋਲ੍ਹ ਕੇ ਵੇਖਿਓ, ਗੱਡੀ ਦੀ ਡਿੱਕੀ ਸਰੋਪੇ ਸੁੱਟੇ ਹੁੰਦੇ ਆ, ਨਹੀਂ ਸੁੱਟੇ ਹੁੰਦੇ ਕਾਲੀ ਕਾਲੀ ਡਿੱਕੀ ਸਰੋਪਿਆਂ ਨਾਲ ਭਰੀ ਹੁੰਦੀ, ਜਿੱਥੇ ਆਪਾਂ ਸਟੱਪਣੀ ਤੇ ਜੁੱਤੀਆਂ ਰੱਖਦੇ ਹਾਂ।
ਜੀ?
ਉਹ ਹਾਲ ਹੈ ਭਾਜੀ। ਸਰੋਪੇ ਦੀ ਅਹਿਮੀਅਤ ਪੁੱਛਣੀ ਆ ਨਾ ਤੇ ਗੁਰੂ ਅਮਰਦਾਸ ਜੀ ਕੋਲ ਪੁੱਛੋ, ਜਿਨ੍ਹਾਂ ਨੇ ਸਰੋਪੇ ਲਾਹੇ ਨਹੀਂ ਕਦੀ। ਉਹਨਾਂ ਦੇ ਕਿਰਮ ਪੈ ਗਏ ਸੀ ਪਰ ਉਹਨਾਂ ਨੇ ਸਰੋਪਾ ਨਹੀਂ ਲਾਹਿਆ ਭਾਜੀ। ਸਰੋਪਾ ਉਦੋਂ ਲੱਥਾ ਜਦੋਂ ਉਹਨਾਂ ਨੂੰ ਗੁਰਤਾ ਗੱਦੀ ਮਿਲੀ, ਨਹੀਂ ਤਾਂ ਉਹਨਾਂ ਨੇ ਲਾਏ ਨਹੀਂ। ਆਪਣੀਆਂ ਡਿੱਕੀਆਂ 'ਚ ਸਰੋਪੇ ਸੁੱਟੇ ਆ।
ਅੱਜ ਅਸੀਂ ਸਵੇਰੇ ਦਸਤਾਰ ਸਜਾਉਂਦੇ ਹਾਂ ਨਾ, ਤਾਂ ਅੱਜ ਮੈਂ ਵੀ ਜਦ ਯਾਦ ਕੀਤਾ ਸ਼ਹੀਦੀ ਦਿਨ, ਮੈਂ ਦਸਤਾਰ ਸਜਾਉਂਦਿਆਂ ਦੇਖਿਆ ਕਿ ਸ਼ਾਮ ਤੱਕ ਇਹ ਦਸਤਾਰ ਦਾ ਮੁੱਲ ਓਨਾ ਹੀ ਹੋਵੇ ਜੋ ਬੰਨ੍ਹਣ ਲੱਗੇ ਸੀਗਾ, ਕਿ ਲਾਜ ਨਾ ਘਟੇ ਇਹਦੀ। ਤੇ ਮੈਨੂੰ ਉਹ ਵੀਡੀਓ ਯਾਦ ਆ ਗਈ ਜਦ ਉਹ ਗੱਡੀ ਦੇ ਵਿੱਚ ਬੈਠਦਾ ਤੇ ਪੱਗ ਉਤਾਰ ਕੇ ਪਿਛਲੀ ਸੀਟ ਤੇ ਸੁੱਟਦਾ। ਸ਼ਾਇਦ ਮੈਨੂੰ ਲੱਗਦਾ ਹੈ ਕਿ ਉਹਨਾਂ ਨਾਲ ਸਾਡੇ ਸਾਹਿਬਜ਼ਾਦਿਆਂ ਦਾ ਕੋਈ ਰਿਸ਼ਤਾ ਨਹੀਂ ਹੈ ਜਿਨ੍ਹਾਂ ਨੇ ਕਦਰ ਹੀ ਨਹੀਂ ਪਾਣੀ ਸਾਡੀ।
ਭਾਜੀ ਗੱਲ ਗੁੱਸਾ ਨਾ ਕਰਿਓ, ਫਿਰ ਇਮੋਸ਼ਨਲ ਗੱਲ ਆ। ਤੁਹਾਡੀ ਮੇਰੀ ਦਸਤਾਰ ਨੂੰ ਫਿਜ਼ੀਕਲ ਹੱਥ ਨਹੀਂ ਪਿਆ ਪਰ ਸਾਈਕੋਲੋਜੀਕਲ ਤੇ ਪੈ ਗਿਆ।
ਬਿਲਕੁਲ, ਮੈਂਟਲੀ ਤੌਰ ਤੇ ਪੂਰਾ।
ਇਹ ਜੋ ਦਿਨਾਂ 'ਚ ਜੋ ਕੰਮ ਹੋਣ ਡੇ, ਇਹ ਪੈ ਨਹੀਂ ਗਿਆ ਹੱਥ, ਇਹ ਸਹੀ ਕਿੱਦਾਂ ਹੋਊਗਾ? ਆਪਾਂ ਕਿਹਦਾ ਕਿਹਦਾ ਰਿਵੈਂਜ ਮੰਗਾਂਗੇ ਭਾਜੀ, ਕਿਹਦਾ ਕਿਹਦਾ ਇਨਸਾਫ ਮੰਗਾਂਗੇ? ਹਰ ਗੱਲ ਤੇ ਸੜਕਾਂ ਤੇ ਆਵਾਂਗੇ। ਕੋਈ ਗੱਲ ਦਾ ਤੇ ਐਥੀਕਲ ਮੀਨਿੰਗ ਹੋਣਾ ਚਾਹੀਦਾ, ਕੋਈ ਗੱਲ ਦਾ ਲੌਜਿਕ ਤੇ ਹੋਣਾ ਚਾਹੀਦਾ। ਤੇ ਮੈਂ ਤੇ ਇਹ ਹੈਰਾਨ ਆ ਕਿ ਤੁਹਾਡੀ ਮੇਰੀ ਉਮਰ ਅਜੇ ਚਲੋ 30 40 ਦੀ ਹੋਊਗੀ, 5 ਸਾਲਾਂ ਨੂੰ ਕੀ ਹੋਏਗਾ? ਜੇ ਆਪਣਾ ਹੁਣੇ ਇਹ ਹਾਲ ਹੈ ਤੇ ਆਉਣ ਵਾਲੇ 5 ਸਾਲ ਤੱਕ ਆਪਾਂ ਕਿੱਧਰ ਨੂੰ ਜਾਵਾਂਗੇ ਭਾਜੀ? ਘਰਾਂ ਦੇ ਬਾਹਰ ਬੋਰਡ ਲਾਵਾਂਗੇ ਕਿ ਕੱਪੜੇ ਪੂਰੇ ਪਾ ਕੇ ਆਓ?
ਦਸਤਾਰ ਵਾਲੇ ਬੀੜੀਆਂ ਨਾ ਪੀਣ, ਇਹ ਬੋਰਡ ਲਾਵਾਂਗੇ? ਇਸ ਕਰਕੇ ਭਾਜੀ ਇਹ ਮੋਰਲ ਜਿਹੜੀਆਂ ਜ਼ਿੰਮੇਵਾਰੀਆਂ ਨਾ, ਇਹ ਵਾਈਸ ਵਰਸਾ ਸਾਡੀਆਂ ਵੀ ਆ, ਤੁਹਾਡੀਆਂ ਵੀ ਆ, ਇਹਨਾਂ ਦੀਆਂ ਵੀ ਆ, ਇਹਨਾਂ ਦੀਆਂ ਵੱਧ ਆ, ਕਿਉਂਕਿ ਇਹ ਕਹਿੰਦੇ ਆ ਕਿ ਅਸੀਂ ਤੁਹਾਡੇ ਸੇਵਾਦਾਰ ਆ।
ਆਖਰੀ ਸਵਾਲ ਕਰਾਂਗਾ ਭਾਈ ਸਾਹਿਬ, ਬੱਚਿਆਂ ਨੂੰ ਡੋਰੀਮੋਨ ਦੇ, ਸ਼ਿਨਚੈਨ ਦੇ ਨਾਂ ਯਾਦ ਆ, ਪਰ ਉਹ ਸਾਡੇ ਜੋ ਬੱਚੇ ਨਹੀਂ, ਅਸੀਂ ਆਖਾਂਗੇ ਸਾਡੇ ਬਾਬੇ ਆ, ਅਸੀਂ ਉਹਨਾਂ ਦੇ ਉਮਰ ਦੇ ਅੰਦਾਜ਼ੇ ਨਹੀਂ ਲਗਾ ਸਕਦੇ, ਸ਼ਹਾਦਤਾਂ ਬਹੁਤ ਵੱਡੀਆਂ ਨੇ, ਉਹ ਨਾਂ ਕਿਵੇਂ ਯਾਦ ਰਖਾਵਾਂਗੇ ਬੱਚਿਆਂ ਨੂੰ ਜੀ?
ਭਾਜੀ ਉਹ ਤੇ ਉਹ ਗੱਲ ਆ ਕਿ ਛੋਟੀਆਂ ਛੋਟੀਆਂ, ਮਤਲਬ ਜਿਹੜੇ ਛੋਟੇ ਸੰਚਿਆਂ 'ਚ ਨਾ ਰੂਹਾਂ ਬਹੁਤ ਵੱਡੀਆਂ ਨੇ। ਹੁਣ ਇਸ ਗੱਲ ਦਾ ਜਵਾਬ ਇਹ ਹੈ ਕਿ ਖਾਲਸਾ ਕਾਲਜ ਆ, ਨਾਮ ਹੈ ਖਾਲਸਾ ਕਾਲਜ, ਪਜਾਮਾ ਕੁੜਤਾ ਤਾਂ ਬੈਨ ਆ, ਅੱਗੇ ਲਾ ਲਓ ਸਾਹਿਬ, ਤੁਹਾਡੀ ਡਰੈਸ ਹੀ ਬੈਨ ਆ, ਪੰਜਾਬੀ ਜੁੱਤੀ ਬੈਨ ਆ, ਅੱਗੇ ਕੀ ਕਰੋਗੇ? ਇਹ ਤਾਂ ਤੁਸੀਂ ਬਹੁਤ ਵੱਡੀ ਗੱਲ ਕਰਤੀ, 300 ਸਾਲ 400 ਸਾਲ ਪੁਰਾਣੀ ਇਤਿਹਾਸ ਦੀ ਗੱਲ ਕਰਤੀ, ਤੁਸੀਂ ਪਜਾਮਾ ਕੁੜਤਾ ਨਹੀਂ ਪਾ ਸਕਦੇ। ਇੱਥੋਂ ਸਭ ਪਤਾ ਲੱਗਦਾ ਹੀ ਆ। ਜੋ ਭਾਜੀ ਸਾਨੂੰ ਐਜੂਕੇਸ਼ਨ ਇਹ ਦੇਣਗੇ ਉਹੀ ਲਵਾਂਗੇ ਅਸੀਂ, ਗਿਵ ਐਂਡ ਟੇਕ ਆ। ਜੇ ਦੇਣਗੇ ਨਹੀਂ ਤੇ ਆਪਾਂ ਲਵਾਂਗੇ ਕਿੱਥੋਂ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਖਾਲਸਾ, ਵਾਹਿਗੁਰੂ।
ਸੋ ਮੈਨੂੰ ਲੱਗਦਾ ਸਾਡੇ ਯੂਨੀਵਰਸਿਟੀ ਕਾਲਜਾਂ ਦੇ ਵਿੱਚ ਕੁੜਤੇ ਪਜਾਮੇ, ਕੁੜਤੇ ਚਾਦਰੇ ਬੈਨ। ਅਸੀਂ ਵੱਡੀਆਂ ਵੱਡੀਆਂ ਇੰਟਰਵਿਊ ਦੇਖਦੇ ਹਾਂ, ਅਸੀਂ ਕਹਿੰਦੇ ਹਾਂ ਕਿ ਸ਼ੌਕੀਨੀ ਲਾ ਕੇ ਕਾਲਜ ਜਾਂਦੇ, ਗਾਣਿਆਂ 'ਚ ਸੁਣਦੇ ਹਾਂ, ਕਿ ਕਦੇ ਸਵਾਲ ਕੀਤਾ ਕਿ ਸਾਡਾ ਟ੍ਰੈਡੀਸ਼ਨ ਯੂਨੀਵਰਸਿਟੀ ਕਾਲਜਾਂ ਦੇ ਵਿੱਚ ਬੈਨ ਕਿਉਂ ਹੈ? ਅੱਜ ਸਰਕਾਰੀ ਸਕੂਲ ਨੂੰ ਅਸੀਂ ਖੁਦ ਪਿੱਛੇ ਛੱਡਿਆ, ਜਿਸ ਨੇ ਸਾਡਾ ਊੜਾ ਤੇ ਜੂੜਾ ਸਾਂਭਿਆ ਸੀਗਾ। ਪ੍ਰਾਈਵੇਟ ਸੈਕਟਰਾਂ ਨੂੰ ਅਸੀਂ ਪਹਿਲਾਂ ਪਹਿਲ ਦੇ ਰਹੇ ਹਾਂ, ਪਰ ਕਿਤੇ ਨਾ ਕਿਤੇ ਸਾਡੀ ਜੋ ਪੀੜ੍ਹੀ ਅੱਗੇ ਖਰਾਬ ਹੋ ਰਹੀ ਹੈ, ਉਸ ਦਾ ਕਾਰਨ ਵੀ ਅਸੀਂ ਹਾਂ ਕਿ ਅਸੀਂ ਬੱਚਿਆਂ ਨੂੰ ਮਹਿੰਗੇ ਤੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਉਣਾ ਚਾਹੁੰਦੇ ਹਾਂ, ਸਰਕਾਰੀਆਂ 'ਚ ਨਹੀਂ। ਸੋ ਮੈਨੂੰ ਲੱਗਦਾ ਸ਼ਹਾਦਤਾਂ ਨੂੰ ਜੇਕਰ ਯਾਦ ਰੱਖਣਾ ਤਾਂ ਕੋਈ ਬਹਾਨੇਬਾਜ਼ੀ ਨਹੀਂ ਚੱਲੇਗੀ ਕਿ ਸਾਨੂੰ ਸਕੂਲ ਦੇ ਵਿੱਚ ਨਹੀਂ ਪੜ੍ਹਾਇਆ ਜਾਂਦਾ। ਸਾਨੂੰ ਦੁਨੀਆਦਾਰੀ ਵੀ ਸਕੂਲ ਦੇ ਵਿੱਚ ਨਹੀਂ ਸਿਖਾਈ ਜਾਂਦੀ, ਪਰ ਅਸੀਂ ਸਿੱਖਦੇ ਹਾਂ। ਸਾਨੂੰ ਕਦੇ ਨਹੀਂ ਦੱਸਿਆ ਜਾਂਦਾ ਮਾਂ-ਬਾਪ ਨਾਲ ਕਿਵੇਂ ਬੋਲਣਾ, ਅਸੀਂ ਹੌਲੀ ਹੌਲੀ ਸਿੱਖਦੇ ਹਾਂ। ਸੋ ਕਿਤੇ ਨਾ ਕਿਤੇ ਇਤਿਹਾਸ ਵੀ ਸਾਨੂੰ ਸਿੱਖਣ ਦੀ ਲੋੜ ਹੈ, ਜੋ ਸਾਨੂੰ ਖੁਦ ਸਿੱਖਣਾ ਪਏਗਾ। ਕਿਸੇ ਤੇ ਇੱਕ ਡਿਪੈਂਡ ਹੋ ਕੇ ਨਹੀਂ ਕਹਿ ਸਕਦੇ ਕਿ ਸਾਨੂੰ ਕੋਈ ਇਤਿਹਾਸ ਸਿਖਾ ਸਕਦਾ। ਫਿਲਹਾਲ ਮੈਨੂੰ ਦਿਓ ਇਜਾਜ਼ਤ, punjab x news ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।